ਸਾਡੇ ਮਤਲਬ ਪਈਆਂ ਵੀ ਬਹੁਤ, ਔਰ ਜੱਟਾਂ ਦੀ ਫੈਮਿਲੀ ਸੀ, ਉਹਨਾਂ ਨੇ ਸਾਨੂੰ ਫੜ ਲਿਆ। ਲਾਈਕ ਉਹਨਾਂ ਨੇ ਪੂਰੀ ਜੋ ਸਟੋਰੀ ਦੱਸ ਦਿੱਤੀ ਨਾ ਉਹਦੇ ਆਧਾਰ, ਲਾਈਕ ਅਬਾਊਟ that topic. ਮੈਂ ਉਹਨਾਂ ਨੂੰ ਕੈਜੂਅਲੀ ਪੁੱਛਿਆ ਕਿ ਤੁਸੀਂ ਕਦੇ ਬਚਪਨ ਵਿੱਚ ਪਕੜੇ ਗਏ ਹੋ ਜਾਂ ਗਏ ਹੋ ਕਦੇ ਕਿਸੇ ਵਿਆਹ ਵਿੱਚ, ਫ੍ਰੀ ਖਾਣਾ ਖਾਧਾ?
ਸੋ ਇਹ ਤੁਹਾਡੇ ਨਾਲ ਹੋਇਆ, ਕੁਝ ਆਰਟਿਸਟ ਦੇ ਨਾਲ?
100%। ਜਦੋਂ ਉਹ ਗੱਲ ਕਰ ਰਹੇ ਨੇ, ਉਹ ਗੱਲ ਕਰੀ ਜਾ ਰਹੇ, ਕਰੀ ਜਾ ਰਹੇ, ਕਰੀ ਜਾ ਰਹੇ, ਕਰੀ ਜਾ ਰਹੇ ਨੇ, ਵਿਚ is fine. And ਜਦੋਂ ਮੈਂ ਵਿੱਚ ਕੁਝ ਮਤਲਬ ਉਹਨੂੰ ਕਹਿਣਾ ਚਾਹਾਂ ਹਨਾ, ਉਹ ਮੇਰੀ ਗੱਲ ਹੋਣ ਨਾ ਦੇਣ, ਮਤਲਬ ਮੇਰੀ ਗੱਲ ਮੈਂ ਕਰਾਂ ਹਾਂ, ਮੈਂ ਇੱਦਾਂ ਇੱਦਾਂ ਕਰਦੀ ਰਹਿ ਗਈ। ਚਾਰ ਵਾਰੀ ਮੈਂ ਇੱਦਾਂ ਕੀਤਾ ਕਿ ਲਾਈਕ ਕਿ ਹਾਂਜੀ and then ਉਸ ਤੋਂ ਬਾਅਦ ਮੈਂ ਕਿਹਾ ਚੁੱਪ ਕਰਕੇ ਬਹਿ ਜਾ, ਤੇਰੇ ਤੋਂ ਮਤਲਬ।
ਐਂਕਰਿੰਗ ਵਾਲਾ ਪਾਰਟ ਕਿਵੇਂ ਰਿਹਾ?
ਮੈਂ ਸਕ੍ਰਿਪਟ ਪੜ੍ਹੀ ਤਾਂ ਉੱਥੇ ਬਹੁਤ ਵਧੀਆ ਪੰਚ ਲਾਈਨ ਸੀ ਤੇ ਮੈਂ ਉਹ ਪੰਚ ਲਾਈਨ ਕੀਤੀ ਜੀ ਡਿਲੀਵਰ। ਮੈਨੂੰ ਲੱਗਿਆ ਕਿ ਸਾਹਮਣੇ ਵਾਲਾ ਹੱਸੇਗਾ ਤੇ ਜੋਬਨ ਬੀਇੰਗ my friend, ਉਹ ਹੱਸਿਆ ਨਹੀਂ, ਉਹਨੇ ਉਹਦਾ ਉਲਟਾ ਜਵਾਬ ਦੇਣਾ ਸ਼ੁਰੂ ਕਰ ਦਿੱਤਾ, ਲਾਈਕ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਡ ਡ ਡ ਡ।
ਓਕੇ,
ਬਾਅਦ 'ਚ ਮੈਂ ਉਹਨਾਂ ਨੂੰ ਜਦੋਂ ਕੱਟ ਹੋਇਆ, ਮੈਂ ਕਿਹਾ ਤੂੰ ਹੱਸ ਨਹੀਂ ਸਕਦਾ ਸੀ ਮੇਰੀ ਰੱਖਣ ਲਈ ਮਾੜੀ ਜੀ ਕਿ ਇਹਨੇ ਪੰਚ ਮਾਰਿਆ ਤਾਂ ਹਾ ਹਾ ਹੀ ਹੀ ਕਰ ਦਈਏ।
ਰਾਈਟ। ਸੋ ਉਹ ਵੀ ਉਸ ਚੀਜ਼ ਨੂੰ ਡਿਪਲੋਮੈਟਿਕ ਤਰੀਕੇ ਨਾਲ ਤਾਂ ਆਨਸਰ ਨਹੀਂ ਕਰਦਾ, ਦੱਸ ਦਿੰਦਾ ਯੂਜੂਅਲੀ, ਜੋ ਕਿ ਆਮ ਲਾਈਫ 'ਚ ਪ੍ਰੋਬਲਮ ਆਉਂਦੀ ਹੈ, ਕਿਉਂਕਿ ਕਿਹੜੇ ਪਲੇਟਫਾਰਮ ਤੇ ਕਿਹੜੀ ਗੱਲ ਕਿੱਦਾਂ ਜਾਣੀ, ਉਹ ਆਰਟਿਸਟ ਤੇ ਬਹੁਤ ਪ੍ਰੈਸ਼ਰ ਹੁੰਦਾ ਵੱਡਾ, ਜਿੱਦਾਂ ਹੁਣ ਤੁਸੀਂ ਹੋ, ਹੈ ਨਾ?
ਯੈਸ, ਕਰੈਕਟ। ਹਾਂਜੀ। ਬਟ ਜੋ ਅੱਜ ਰੀਲਸ, ਮੀਮਸ ਜਾਂ ਫਿਰ ਐਡੀਟਿੰਗ ਵੀ ਹੈ ਨਾ ਹੁੰਦੀ ਹੈ, ਮੇਰੇ ਨਾਲ ਇੱਦਾਂ ਹੋ ਚੁੱਕਿਆ ਹੈ ਕਿ ਮੈਨੂੰ ਸਵਾਲ ਕੁਝ ਹੋਰ ਕੀਤਾ ਸੀ, ਮੈਂ ਆਨਸਰ ਦੇ ਦਿੱਤਾ ਤਾਂ ਫਿਰ ਇੱਕ ਹੋਰ ਸਵਾਲ, ਮਤਲਬ ਫਰੋਮ ਅ ਡਿਫਰੈਂਟ ਪਰਸਪੈਕਟਿਵ।
ਯੈਸ, ਯਾ, ਰਾਈਟ, ਜੀ,
ਹੁਣ ਤਾਂ ਮੈਨੂੰ ਟਰਸਟ ਹੈ ਕਿ ਇੱਕੋ ਹੀ ਕੈਮਰਾ ਲੱਗਿਆ, ਆਪਾਂ ਦੋਨੋਂ ਆ, it's fine.
ਰਾਈਟ
ਸੋ ਮੈਂ ਕਦੇ ਸ਼ੋਅ ਵਿੱਚ ਇੱਦਾਂ ਨਹੀਂ ਟਰਾਈ ਕੀਤੀ ਕਿ ਮੈਂ ਕੋਈ ਆਰਟਿਸਟ ਬਾਰੇ ਕੁਝ ਨੈਗੇਟਿਵ ਗੱਲ ਕਿਸੇ ਦੇ ਮੂੰਹੋਂ ਕਹਾਉਣ ਦੀ ਗੱਲ ਲਾਈਕ ਗੱਲ ਕਰਾਂ ਜਾਂ ਕੋਸ਼ਿਸ਼ ਕਰਾਂ, ਜਾਂ ਜੇ ਮੈਨੂੰ ਪਤਾ ਵੀ ਹੋਵੇ ਕਿ ਕੋਈ ਮੁੱਦਾ ਉਹਨਾਂ ਦੀ ਜ਼ਿੰਦਗੀ ਦਾ ਕੰਟਰੋਵਰਸ਼ਲ ਮੁੱਦਾ ਹੈ, ਉਹ ਕੀ ਕਹਿੰਦਾ ਹੈ, how do you say it, ਮੈਂ ਉਹਦੇ 'ਤੇ ਲੂਣ ਨਹੀਂ।
ਜੀ। ਗੱਲਾਂ ਹੋਣਗੀਆਂ ਦਿਲ ਦੀਆਂ ਤੇ ਕਰਨਗੇ ਉਹ ਖੁਦ, ਉਹ ਵੀ ਆਪਣੇ ਅੰਦਾਜ਼ ਦੇ ਵਿੱਚ। ਵੈਲ, ਇਹ ਕਹਿਣਾ ਹੈ ਉਹਨਾਂ ਦਾ ਜਿਹੜੇ ਅੱਜ ਦੇ ਸਾਡੇ ਗੈਸਟ ਨੇ, ਕਿਉਂਕਿ ਬਹੁਤ ਸਾਰੇ ਆਰਟਿਸਟ ਗੈਸਟ ਤੋਂ ਦਿਲ ਦੀਆਂ ਗੱਲਾਂ ਜ਼ੁਬਾਨ ਤੱਕ ਲੈ ਕੇ ਆਣਗੇ ਉਹ। ਸੋ ਬਤੌਰ Anchor ਉਹਨਾਂ ਦਾ ਐਕਸਪੀਰੀਅੰਸ ਕੀ ਹੈ ਤੇ ਅੱਜ ਬਹੁਤ ਸਾਰੀਆਂ ਗੱਲਾਂ ਬਾਤਾਂ ਉਹਨਾਂ ਦੇ ਦਿਲ ਦੀਆਂ ਉਹਨਾਂ ਦੀ ਜ਼ੁਬਾਨੀ ਅਸੀਂ ਕਰਾਂਗੇ। Please welcome very beautiful and talented Mandy. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ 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 ਸੋਹਣੇ ਲੱਗ ਰਹੇ ਹੋ ਸੱਚੀ, and ਘੈਂਟ, ਸੁਪਰ ਔਰ ਅੱਛੇ, healthy.
Thank you, <laughs> thank you, thank you, thank you,
So congratulations.
thank you.
Acting ਵਗੈਰਾ ਅਸੀਂ ਸਾਰਾ ਦੇਖਦੇ ਹਾਂ, ਪਰਸਨੈਲਿਟੀ ਬਹੁਤ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਐਂਕਰਿੰਗ ਵਾਲਾ ਪਾਰਟ ਕਿਵੇਂ ਰਿਹਾ?
It's like hats off to you guys.
<laughs> ਸ਼ੁਕਰੀਆ, but honest
<laughs> Yeah, it's amazing. It's ਬਹੁਤ ਵਧੀਆ ਹੈ, ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਬਟ ਡੈਫੀਨਿਟਲੀ ਮੇਰੇ ਲਈ ਕਾਫੀ ਅਲੱਗ ਐਕਸਪੀਰੀਅੰਸ ਰਿਹਾ being from this side to that side, and then ਫਿਰ ਪੂਰੀ ਕਨਵਰਸੇਸ਼ਨ ਨੂੰ ਡਰਾਈਵ ਕਰਨਾ, then making sure ਕਿ ਜਿਹੜੇ ਸਵਾਲ ਨੇ ਉਹਨਾਂ ਦੇ ਆਨਸਰਸ ਵੀ ਮਿਲ ਜਾਣ, then making sure ਕਿ ਓਵਰ ਫੁਟੇਜ ਫਲੋ ਨਾ ਹੋ ਜਾਵੇ, then kind of ਕਿ ਆਰਟਿਸਟ ਨੂੰ ਕੱਟਣਾ ਵੀ ਨਹੀਂ, ਉਹਨਾਂ ਦੀ ਗੱਲ ਕੱਟਣੀ ਵੀ ਨਹੀਂ, ਬਟ ਫਿਰ ਵੀ ਉਹਨਾਂ ਨੂੰ ਡਰਾਈਵ ਕਰਨਾ ਕਿ ਅਗਲਾ ਕੁਐਸਚਨ 'ਤੇ ਆਪਾਂ ਪਹੁੰਚ ਜਾਈਏ, because obviously ਤੁਸੀਂ, I don't know ਤੁਹਾਡਾ ਕਿਵੇਂ ਤੁਸੀਂ ਕਰਦੇ ਹੋ ਕਿ ਤੁਹਾਡਾ ਸਕ੍ਰਿਪਟਡ ਹੁੰਦਾ ਜਾਂ ਫਿਰ ਤੁਸੀਂ ਪ੍ਰੀ ਪਲਾਨ ਕਰਕੇ ਆਉਂਦੇ ਆ ਕਿ ਮੈਂ ਇੰਨੇ ਇੰਨੇ ਸਵਾਲ ਪੁੱਛਣੇ ਨੇ?
ਰਾਈਟ।
ਸੋ ਵਿਦ ਮੇਰੇ Spotlight with Mandy, the talk show scripted ਹੁੰਦਾ ਹੈ। ਸੋ ਉਹਦੇ ਵਿੱਚ I have to we trying ਕਿ ਥੋੜ੍ਹੇ ਜਿਹੇ ਪੰਚਸ ਵੀ ਥਰੋ ਕਰ ਲਈਏ। ਇੱਕ ਵਾਰੀ ਕੀ ਹੋਇਆ ਕਿ ਐਪੀਸੋਡ ਕਰ ਰਹੀ ਸੀ ਮੈਂ with Joban, in fact, okay, Joban and Simar show ਤੇ ਆਏ ਸੀਗੇ ਤੇ ਮੈਂ ਸਕ੍ਰਿਪਟ ਪੜ੍ਹੀ ਤਾਂ ਉੱਥੇ ਬਹੁਤ ਵਧੀਆ ਪੰਚ ਲਾਈਨ ਸੀ, ਬਹੁਤ ਜ਼ਿਆਦਾ ਫਨੀ ਮਜ਼ਾਕ ਦੀ ਗੱਲ ਸੀ।
ਜੀ।
ਤੇ ਮੈਂ ਉਹ ਪੰਚ ਲਾਈਨ ਕੀਤੀ ਜੀ ਡਿਲੀਵਰ। ਮੈਨੂੰ ਲੱਗਿਆ ਕਿ ਸਾਹਮਣੇ ਵਾਲਾ ਹੱਸੇਗਾ ਤੇ ਜੋਬਨ ਬੀਇੰਗ my friend, ਉਹ ਹੱਸਿਆ ਨਹੀਂ, ਉਹਨੇ ਉਹਦਾ ਉਲਟਾ ਜਵਾਬ ਦੇਣਾ ਸ਼ੁਰੂ ਕਰ ਦਿੱਤਾ, ਲਾਈਕ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਡ ਡ ਡ ਡ।
Okay.
ਬਾਅਦ 'ਚ ਮੈਂ ਉਹਨਾਂ ਨੂੰ ਜਦੋਂ ਕੱਟ ਹੋਇਆ, ਮੈਂ ਕਿਹਾ ਤੂੰ ਹੱਸ ਨਹੀਂ ਸਕਦਾ ਸੀ ਮੇਰੀ ਰੱਖਣ ਲਈ ਮਾੜੀ ਜਿਹੀ ਕਿ ਇਹਨੇ ਪੰਚ ਮਾਰਿਆ ਤਾਂ ਹਾ ਹਾ ਹੀ ਹੀ ਕਰ ਦਈਏ।
Right.
So that was, yeah, things like that, but I'm really enjoying it. ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ।
Congratulations and all the best.
Thank you so much.
But ਇੱਕ ਬਹੁਤ ਮੈਂ ਤੁਹਾਡੇ ਲਈ ਗੱਲ ਕਰਨ ਲੱਗੀ ਹਾਂ, ਜਦੋਂ ਆਡੀਅੰਸ ਐਦਾਂ ਦੇ talk show ਦੇਖਦੀ ਹੈ ਨਾ ਜਿਸ ਦੇ ਵਿੱਚ ਖੁਦ ਆਰਟਿਸਟ ਜਿਹੜਾ ਹੁੰਦਾ ਜਾਂ ਸੈਲੀਬ੍ਰਿਟੀ ਜਿਹੜਾ ਹੁੰਦਾ, ਉਹ interview ਦੇ ਤੌਰ ਤੇ ਬੈਠਾ ਹੁੰਦਾ, ਤੇ ਇੱਦਾਂ ਮੰਨਿਆ ਜਾਂਦਾ ਹੈ ਕਿ ਸਾਰਾ ਕੁਝ ਵੈਲ ਸਕ੍ਰਿਪਟਡ ਹੁੰਦਾ ਹੈ, ਕਿੱਥੇ ਕੀ ਸਵਾਲ ਪੁੱਛਣਾ ਹੈ, ਕਿੱਥੇ ਕਿਹੜਾ ਪੰਚ ਮਾਰਨਾ ਹੈ। ਔਰ ਕਿਤੇ ਨਾ ਕਿਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਆਰਟਿਸਟ ਦਾ ਜਿਹੜਾ ਪਲਾਨਡ interview talk show ਹੁੰਦਾ ਹੈ, ਉਹ ਬਹੁਤ ਈਜ਼ੀ ਹੁੰਦਾ ਹੈ ਕਿਉਂਕਿ ਇੱਕ ਇੱਕ ਚੀਜ਼ ਜਿਹੜੀ ਹੈ ਉਹ ਦੱਸੀ ਜਾਂਦੀ ਹੈ, ਇੱਦਾਂ ਬੋਲਣੀ ਹੈ ਇੱਦਾਂ। ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਰੀਲੀ।
See, ਓਨੈਸਟਲੀ ਸਪੀਕਿੰਗ, ਸਾਡੇ ਕੋਲ ਕਿਉਂਕਿ ਅਸੀਂ ਇੱਕ ਦਿਨ ਵਿੱਚ ਦੋ ਐਪੀਸੋਡ ਸ਼ੂਟ ਕਰ ਰਹੇ ਹਾਂ and sometimes what happens is that ਕਦੇ ਕਦੇ ਸਾਨੂੰ ਆਰਟਿਸਟ ਸਵਿਚ ਕਰਨੇ ਪੈਂਦੇ ਨੇ because of date availability and not date availability.
ਜੀ।
So ਕਦੇ ਕਦੇ ਕੀ ਹੋਇਆ ਕਿ ਮੈਂ ਹੌਟ ਸੀਟ ਤੇ ਜਾ ਕੇ ਬੈਠੀ ਹਾਂ ਐਂਡ ਉਦੋਂ ਮੇਰੇ ਕੋਲ ਸਕ੍ਰਿਪਟ ਆ ਰਹੀ ਹੈ, ਉਦੋਂ ਮੇਰੇ ਕੋਲ ਕਿਊ ਕਾਰਡਸ ਆ ਰਹੇ ਨੇ।
ਜੀ। ਓਕੇ।
ਸੋ ਮੈਂ ਆਰਟਿਸਟ ਨੂੰ ਲਿਟਰਲੀ ਕਹਿ ਰਹੀ ਹਾਂ ਕਿ ਪਲੀਜ਼ don't mind, ਜਦੋਂ ਤੁਸੀਂ ਗੱਲ ਕਰ ਰਹੇ ਆ ਮੇਰਾ ਪੂਰਾ ਧਿਆਨ ਤੁਹਾਡੇ ਵੱਲ ਹੈ, ਪਰ ਵਿੱਚ ਵਿੱਚ ਮੈਨੂੰ ਥੱਲੇ ਦੇਖਣਾ ਪੈਣਾ ਹੈ because ਮੇਰੇ ਕੋਲ ਹਜੇ ਇਹ ਸਕ੍ਰਿਪਟ ਅਸੀਂ ਰਨ ਥਰੂ ਨਹੀਂ ਕਰ ਪਾਏ because of reasons X, Y and Z, ਹੈ ਨਾ।
ਜੀ।
ਵਿੱਚ ਵਿੱਚ ਤੁਸੀਂ ਇਹ ਵੀ ਕਰਦੇ ਹੋ ਕਿ ਸਕ੍ਰਿਪਟ ਫੋਲੋ ਕਰਦੇ ਹੋ, ਬਟ then artist ਕੋਈ ਗੱਲ ਇੱਦਾਂ ਦੀ ਕਰ ਦਿੰਦਾ ਹੈ ਕਿ ਤੁਹਾਡਾ ਮਨ ਕਰਦਾ ਹੈ ਕਿ ਉਹਨੂੰ ਉਸੀ ਕਨਵਰਸੇਸ਼ਨ ਨੂੰ ਜਾਰੀ ਰੱਖਿਆ ਜਾਏ।
ਜੀ।
ਤੁਸੀਂ ਇੱਦਾਂ ਨਹੀਂ ਕਰ ਸਕਦੇ ਕਿ ਤੁਸੀਂ ਉਹਨਾਂ ਦੀ ਗੱਲ ਨੂੰ ਰਿਐਕਸ਼ਨ ਨਾ ਦੇਵੋ ਜਾਂ ਫਿਰ ਉਹਨੂੰ ਅੱਗੇ ਨਾ ਲੈ ਕੇ ਜਾਓ ਜਦੋਂ ਡਿਮਾਂਡਿੰਗ ਹੁੰਦੀ ਹੈ, ਹੈ ਨਾ। ਕੋਈ ਗੱਲ ਹੀ ਇੱਦਾਂ ਦੀ ਹੁੰਦੀ ਹੈ ਕਿ ਉਹ ਡਿਮਾਂਡਿੰਗ ਹੁੰਦੀ ਹੈ। ਸੋ ਉਹ ਵੀ ਹੁੰਦਾ ਕਿ ਮੈਂ ਸਕ੍ਰਿਪਟ ਵੀ ਫੋਲੋ ਕਰਦੀ ਹਾਂ ਐਂਡ then ਫਿਰ ਆਮ ਲਾਈਕ ਜਸਟ ਸਪੌਟਲਾਈਟ ਵਿਦ Mandy ਹੈ, ਮੇਰਾ ਸ਼ੋਅ ਹੈ, ਚਲੋ ਮੈਂ ਮਾੜਾ ਜਿਹਾ ਆਪਣਾ ਵੀ ਪਾ ਦਿੰਦੀ ਹਾਂ ਵਿੱਚ, ਪਰਸਨੈਲਿਟੀ ਹੋਵੇ ਜਾਂ ਫਿਰ ਵਿੱਚ ਆਪਣੇ ਰਿਐਕਸ਼ਨਸ ਹੋਣ ਜਾਂ ਫਿਰ ਵਿੱਚ ਮੇਰਾ ਮਨ ਕਰੇ ਕਿ ਮੈਂ ਗੱਲ ਪੁੱਛਾਂਗੀ, ਮੈਂ ਪੁੱਛਣੀ ਚਾਹੁੰਦੀ ਹਾਂ, ਕੁਛ ਵੀ ਹੋਵੇ ਜੋ ਮੈਨੂੰ ਪਤਾ ਹੈ ਸ਼ਾਇਦ ਜੋ that we have not discussed ਜਾਂ ਫਿਰ ਮੈਨੂੰ ਐਕਸਪੀਰੀਅੰਸ ਤੋਂ ਪਤਾ ਹੈ ਕਿਉਂਕਿ ਉਹ ਮੇਰੇ ਕੋ ਆਰਟਿਸਟ ਰਹਿ ਚੁੱਕੇ ਨੇ ਜਾਂ ਫਿਰ ਕੋਲੀਗਸ ਨੇ ਮੇਰੇ।
ਰਾਈਟ, ਯੈਸ। ਜੀ। ਜੀ, ਰਾਈਟ।
ਸੋ ਤੁਹਾਨੂੰ ਪਤਾ ਹੀ ਹੁੰਦਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਜਾਂ ਉਹਨਾਂ ਦੇ ਕਰੀਅਰ ਵਿੱਚ ਕੀ ਚੱਲ ਰਿਹਾ, ਕਿਵੇਂ ਚੱਲ ਰਿਹਾ।
ਹੂੰ
ਸੋ ਉਹ ਇੱਕ ਮੇਰੇ ਕੋਲ being an artist creative liberty ਹੈਗੀ ਹੈ ਕਿਉਂਕਿ ਮੈਂ ਉਹਨਾਂ ਨੂੰ ਪਹਿਲਾਂ ਤੋਂ ਹੀ ਜਾਣਦੀ ਹਾਂ ਕਾਫੀ ਕਾਫੀ ਹੱਦ ਤੱਕ।
ਹੂੰ
ਜੋ ਆਰਟਿਸਟ ਆਏ ਨੇ ਉਹਨਾਂ ਨੂੰ ਜਾਣਦੀ ਹਾਂ। ਕੁਝ ਸੀਗੇ ਜਿਨ੍ਹਾਂ ਨੂੰ ਮੈਂ ਬਿਲਕੁਲ ਨਹੀਂ ਜਾਣਦੀ ਸੀ and I was very excited to meet them. And then yeah, ਵਿੱਚ ਵਿੱਚ ਤੁਹਾਨੂੰ ਮਿਕਸ ਕਰਨਾ ਪੈਂਦਾ ਹੈ, ਸਕ੍ਰਿਪਟ ਨੂੰ ਵੀ ਫੋਲੋ ਕਰੋ ਐਂਡ then ਫਿਰ ਆਪਣੇ ਮਨ ਦੀ ਵੀ ਮਤਲਬ ਸੁਣ ਲਓ, ਉਹਦੇ ਆਧਾਰ ਤੇ ਵੀ ਪੁੱਛ ਲਓ।
ਰਾਈਟ, ਜਿੱਦਾਂ ਤੁਸੀਂ ਹੁਣੇ ਕਿਹਾ, ਯੈਸ, ਤੁਹਾਡੇ ਸ਼ੋਅ ਦੀ ਇੱਕ ਅੱਛੀ ਗੱਲ ਇਹ ਹੁੰਦੀ ਹੈ ਕਿ ਆਰਟਿਸਟ ਨੂੰ ਤੁਸੀਂ ਪਰਸਨਲੀ ਵੀ ਜਾਣਦੇ ਹੁੰਦੇ ਹੋ, ਸੋ ਉਹ ਵੀ ਉਸ ਚੀਜ਼ ਨੂੰ ਡਿਪਲੋਮੈਟਿਕ ਤਰੀਕੇ ਨਾਲ ਤਾਂ ਆਨਸਰ ਨਹੀਂ ਕਰਦਾ, ਦੱਸ ਦਿੰਦਾ ਯੂਜੂਅਲੀ, ਜੋ ਕਿ ਆਮ ਲਾਈਫ 'ਚ ਪ੍ਰੋਬਲਮ ਆਉਂਦੀ ਹੈ, ਕਿਉਂਕਿ ਕਿਹੜੇ ਪਲੇਟਫਾਰਮ ਤੇ ਕਿਹੜੀ ਗੱਲ ਕਿੱਦਾਂ ਜਾਣੀ, ਉਹ ਆਰਟਿਸਟ ਤੇ ਬਹੁਤ ਪ੍ਰੈਸ਼ਰ ਹੁੰਦਾ ਬੜਾ, ਜਿੱਦਾਂ ਹੁਣ ਤੁਸੀਂ ਹੋ, ਹੈ ਨਾ?
ਹਾਂਜੀ, ਯੈਸ, ਕਰੈਕਟ, ਹਾਂਜੀ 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 ਵੀ ਹੈ, because ਅੱਜ ਕੱਲ੍ਹ ਕੀ ਹੁੰਦਾ ਨਾ ਅਨਫੋਰਚੂਨੇਟਲੀ ਕਿ ਤੁਸੀਂ ਫਲੋ ਫਲੋ 'ਚ ਗੱਲਾਂ ਕਹਿ ਦਿੰਦੇ ਹੋ, ਬਟ ਜੋ ਅੱਜ ਰੀਲਸ, ਮੀਮਸ ਜਾਂ ਫਿਰ ਐਡੀਟਿੰਗ ਵੀ ਹੈ ਨਾ ਹੁੰਦੀ ਹੈ, ਮੇਰੇ ਨਾਲ ਇੱਦਾਂ ਹੋ ਚੁੱਕਿਆ ਹੈ ਕਿ ਮੈਨੂੰ ਸਵਾਲ ਕੁਝ ਹੋਰ ਕੀਤਾ ਸੀ, ਮੈਂ ਆਨਸਰ ਦੇ ਦਿੱਤਾ, ਤਾਂ ਫਿਰ ਇੱਕ ਹੋਰ ਸਵਾਲ, ਮਤਲਬ ਫਰੋਮ ਅ ਡਿਫਰੈਂਟ ਪਰਸਪੈਕਟਿਵ।
ਯੈਸ, ਯਾ, ਰਾਈਟ ਰਾਈਟ ਜੀ,
ਹੁਣ ਤਾਂ ਮੈਨੂੰ ਟਰਸਟ ਹੈ ਕਿ ਇੱਕੋ ਹੀ ਕੈਮਰਾ ਲੱਗਿਆ, ਆਪਾਂ ਦੋਨੋਂ ਆ, it's fine, but ਇੱਥੇ ਤਿੰਨ ਚਾਰ ਕੈਮਰੇ ਲੱਗੇ ਹੋਣ, ਮੈਂ ਫਿਰ ਵੀ ਥੋੜ੍ਹਾ ਜਿਹਾ ਘਬਰਾਵਾਂਗੀ ਕਿ ਅੱਛਾ, ਮੇਰੇ 'ਤੇ ਕਲੋਜ਼ ਲੱਗਿਆ ਹੋਇਆ ਹੈ, ਇਹਨਾਂ 'ਤੇ ਅਲੱਗ ਕਲੋਜ਼ ਲੱਗਿਆ ਹੋਇਆ, ਮੈਂ ਕੁਝ ਵੀ ਜਵਾਬ ਦੇਵਾਂਗੀ, ਇਹ ਦੁਬਾਰਾ ਇਹ ਰੀਟੇਕ ਕਰਕੇ, ਕਿਸੇ ਐਡੀਟਿੰਗ ਕਰਕੇ ਇਹ ਕੁਝ ਵੀ ਬੋਲ ਸਕਦੇ ਨੇ, ਮੇਰੇ 'ਤੇ ਕੈਮਰਾ ਲਾ ਕੇ ਆਪਣਾ ਸਵਾਲ ਪੁੱਛ ਸਕਦੇ ਨੇ when I'm just silent.
right, thank you. Yes, ਕਰ ਲੈਣਗੇ, ਹਾਂ, ਰਾਈਟ, Very right
ਅੱਜ ਕੱਲ੍ਹ ਬਹੁਤ ਇਹ ਸਭ ਕੁਝ ਚੱਲਦਾ ਵੀ ਹੈ and it is unfortunate actually.
ਜੀ।
So ਮੇਰੀ ਸ਼ੋਅ ਵਿੱਚ ਮਤਲਬ ਕੋਸ਼ਿਸ਼ ਤਾਂ ਇਹੀ ਸੀਗੀ ਕਿ we stay away from controversial and negative. ਵੈਸੇ ਹੀ ਮੈਨੂੰ ਨੈਗੇਟਿਵਿਟੀ ਪਸੰਦ ਨਹੀਂ ਹੈ ਨਾ। ਥੋੜ੍ਹੀ ਬਹੁਤ ਜੇ ਆਪਾਂ ਕਿਸੇ ਨੂੰ ਮਾੜਾ ਮੋਟਾ ਜਸਟ ਗੋਸਿਪ ਵਾਈਬ ਵਿੱਚ ਲੈ ਕੇ ਵੀ ਗਏ ਆ, ਇੱਦਾਂ ਨਹੀਂ ਕਿ ਕੋਈ ਹਰਟਫੁਲ ਹੋਵੇ।
ਯੈਸ, ਆਫ ਕੋਰਸ
ਸੋ ਮੈਂ ਕਦੇ ਸ਼ੋਅ ਵਿੱਚ ਇੱਦਾਂ ਨਹੀਂ ਟਰਾਈ ਕੀਤੀ ਕਿ ਮੈਂ ਕੋਈ ਆਰਟਿਸਟ ਬਾਰੇ ਕੁਝ ਨੈਗੇਟਿਵ ਗੱਲ ਕਿਸੇ ਦੇ ਮੂੰਹੋਂ ਕਹਾਉਣ ਦੀ ਗੱਲ, ਲਾਈਕ ਗੱਲ ਕਰਾਂ ਜਾਂ ਕੋਸ਼ਿਸ਼ ਕਰਾਂ, ਜਾਂ ਜੇ ਮੈਨੂੰ ਪਤਾ ਵੀ ਹੋਵੇ ਕਿ ਕੋਈ ਮੁੱਦਾ ਉਹਨਾਂ ਦੀ ਜ਼ਿੰਦਗੀ ਦਾ ਕੰਟਰੋਵਰਸ਼ਲ ਮੁੱਦਾ ਹੈ, ਉਹ ਕੀ ਕਹਿੰਦਾ ਹੈ, how do you say it, ਮੈਂ ਉਹਦੇ 'ਤੇ ਲੂਣ ਨਹੀਂ, ਕੀ ਕਹਿੰਦਾ, ਹਾਂ, ਲੂਣ, ਹਾਂ ਹਾਂ, ਲੂਣ ਨਹੀਂ ਛਿੜਕਿਆ kind of a thing, ਜ਼ਖਮ ਤੇ।
ਜੀ ਜੀ, ਯੈਸ ਯੈਸ, ਹਾਂਜੀ, ਵੀ ਉਹਨੂੰ ਹੋਰ ਖਰਾਬ ਨਹੀਂ ਕਰਦੇ ਤੁਸੀਂ ਉਹਨੂੰ, ਹਾਂ, ਬਲੀ ਚਾ ਹੋਰ ਜ਼ਿਆਦਾ ਘਿਓ ਨਹੀਂ ਪਾਉਂਦੇ, ਹਾਂ।
Yeah, exactly. So I didn't, I tried my best, and ਜੇ ਮੈਨੂੰ ਲੱਗਿਆ ਵੀ ਕਿ ਆਪਣੀ ਸਕ੍ਰਿਪਟ ਵਿੱਚ ਕਿਤੇ ਨਾ ਕਿਤੇ ਕੁਝ ਇੱਦਾਂ ਦਾ ਹੈਗਾ ਜੋ ਬਿਲੋ ਦਾ ਬੈਲਟ ਆਪਾਂ ਜੋ ਕਹੀਦਾ ਹੁੰਦਾ ਆ, ਮੈਂ ਉਹ ਫਿਰ ਅਸੀਂ ਡਿਸਕਸ ਕਰ ਲੈਂਦੇ ਸੀ with the script writer, but the script writer was amazing. ਬਹੁਤ ਲਾਈਟ ਹਾਰਟਡ ਸ਼ੋਅ ਹੈ, it's ਨਾਟ ਕਿ ਅਸੀਂ ਮਤਲਬ ਰਵਾਉਣਾ ਹੀ ਹੈ ਜਾਂ ਫਿਰ ਆਪਾਂ ਇਮੋਸ਼ਨਲ ਹੀ ਆਰਟਿਸਟ ਨੂੰ ਕਰਨਾ ਹੈ।
right, ਜੀ ਜੀ ਜੀ,
ਸੋ ਉਹਦੇ ਵਿੱਚ ਅਸੀਂ ਤਾਂ ਫੁੱਲ ਔਨ ਟਰਾਈ ਕੀਤਾ ਕਿ ਥੋੜ੍ਹਾ ਜਿਹਾ ਕਾਮਿਕਲ ਟੱਚ ਦਈਏ ਸ਼ੋਅ ਨੂੰ, ਹੈ ਨਾ।
ਜੀ,
ਸੋ ਵੀਵ ਟਰਾਈਡ, ਬੇਸ਼ੱਕ ਉਹ ਓਪਨਿੰਗ ਹੋਵੇ ਸ਼ੋਅ ਦੀ ਜਾਂ ਫਿਰ ਵਿੱਚ ਵਿੱਚ ਜੋ ਅਸੀਂ ਗੱਲਾਂ ਕਰਦੇ ਹਾਂ, ਅਸੀਂ ਉਹਨੂੰ ਕਾਮਿਕਲ ਜ਼ੋਨ ਵਿੱਚ ਹੀ ਰੱਖਿਆ ਹੈ।
ਰਾਈਟ। ਸੋ ਫਨੀਐਸਟ ਮੋਮੈਂਟ ਕੀ ਰਿਹਾ ਜੋ ਕਦੀ ਵੀ ਫੇਡ ਆਊਟ ਨਹੀਂ ਹੋ ਸਕਦਾ, ਤੁਹਾਨੂੰ ਹਮੇਸ਼ਾ ਯਾਦ ਰਹੇਗਾ ਕਿ ਹਾਂ, ਇੱਕ ਵਾਰ ਇੱਕ talk show ਕੀਤਾ ਸੀ ਤੇ ਇਹ ਵੀ ਮੋਮੈਂਟ ਹੋਇਆ ਸੀਗਾ?
ਯਾ, ਇੱਕ ਵਾਰ ਇੱਕ ਮਿੰਟ, ਮੈਂ ਹੱਸੀ ਤਾਂ ਬਹੁਤ ਸੀ ਕੱਲ੍ਹ ਪਰਸੋਂ। ਇੱਕ second, <laughs> let me just remember what it was. ਇੱਕ ਤਾਂ ਫਿਰ ਮੈਨੂੰ ਆਹੀ ਬਹੁਤ ਫਨੀ ਲੱਗਿਆ ਬਾਅਦ ਵਿੱਚ ਨਾ, ਮੈਨੂੰ ਉਸ ਟਾਈਮ ਗੁੱਸਾ ਆ ਰਿਹਾ ਸੀ, ਬਾਅਦ 'ਚ ਮੈਨੂੰ ਹਾਸਾ ਬਹੁਤ ਆਇਆ, ਜੋਬਨ ਵਾਲੀ ਗੱਲ, ਕਿ ਜਦੋਂ ਮੈਂ ਪੰਚ 'ਤੇ ਪੰਚ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਉਹਨਾਂ ਦਾ ਐਪੀਸੋਡ ਪਹਿਲਾ ਪਹਿਲਾ ਐਪੀਸੋਡ ਸ਼ੂਟ ਕਰ ਰਹੇ ਸੀ ਅਸੀਂ, ਹਾਂ।
ਓਕੇ ਜੀ,
ਸੋ ਉਹ ਮੈਨੂੰ ਬਹੁਤ ਫਨੀ ਲੱਗਿਆ ਕਿ ਵਾਟ ਦਾ ਹੈਲ, ਮਤਲਬ ਮੈਂ ਜੋਕ ਮਾਰ ਰਹੀ ਹਾਂ ਤੇ ਤੂੰ ਹੱਸਣਾ ਤਾਂ ਕੀ, on national television you not reacting back.
right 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 ਜੀ,
So ਇੱਕ ਉਹ ਸੀ ਤੇ ਇੱਕ ਪਤਾ ਕੱਲ ਕੀ ਹੋਇਆ ਸੀਗਾ ਆਪਾਂ, ਇੱਕ ਸੈਕਿੰਡ, ਵਨ ਸੈਕਿੰਡ, ਸੌਰੀ, ਕੀ ਸੀਗਾ ਉਹ ਜਦੋਂ ਕੀ ਸੀ ਉਹ ਮੈਂ ਸਵਾਲ, ਹਾਂ, ਇੱਕ ਸਵਾਲ ਕੀਤਾ ਸੀ ਮੈਂ ਦੇਵ ਖਰੌਲ ਜੀ ਨੂੰ ਐਂਡ ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲੀ ਸੀ and I thought he'd be a very like serious man and ਬਹੁਤ ਮਤਲਬ ਕਿ ਜਿੱਦਾਂ ਦੋ ਚਾਰ ਲਫ਼ਜ਼ ਕਹਿਣ ਵਾਲੇ, ਨੋ ਸਮਾਈਲ, ਪਤਾ ਨਹੀਂ ਮੇਰੇ ਜ਼ਿਹਨ ਵਿੱਚ ਕਿਉਂ ਸੀ ਇੱਦਾਂ, ਰਾਈਟ, ਕਿੱਦਾਂ ਹੋਣਗੇ।
ਜੀ। ਓਕੇ।
ਫਿਰ ਮੇਰਾ ਇੱਕ ਸਵਾਲ ਸੀਗਾ ਕਿ ਬਚਪਨ ਬਚਪਨ ਦੀਆਂ ਗੱਲਾਂ ਚੱਲ ਰਹੀਆਂ ਸੀ ਤਾਂ ਮੈਂ ਉਹਨਾਂ ਨੂੰ ਕੈਜੂਅਲੀ ਪੁੱਛਿਆ ਕਿ ਤੁਸੀਂ ਕਦੇ ਬਚਪਨ ਵਿੱਚ ਪਕੜੇ ਗਏ ਹੋ ਜਾਂ ਗਏ ਹੋ ਕਦੇ ਕਿਸੇ ਵਿਆਹ ਵਿੱਚ, ਫ੍ਰੀ ਖਾਣਾ ਖਾਧਾ? It was just a quick rapid fire round kind of a thing, and ਉਹਨਾਂ ਦਾ ਜੋ ਰਿਐਕਸ਼ਨ ਸੀਗਾ, ਐਂਡ he is like, ਹਾਂਜੀ, ਔਰ ਸਾਡੇ ਮਤਲਬ ਪਈਆਂ ਵੀ ਬਹੁਤ, ਔਰ ਜੱਟਾਂ ਦੀ ਫੈਮਿਲੀ ਸੀ, ਉਹਨਾਂ ਨੇ ਸਾਨੂੰ ਫੜ ਲਿਆ।
ਜੀ।
ਲਾਈਕ ਉਹਨਾਂ ਨੇ ਪੂਰੀ ਜੋ ਸਟੋਰੀ ਦੱਸ ਦਿੱਤੀ ਨਾ ਉਹਦੇ ਆਧਾਰ, like about that topic, I was literally laughing out loud. So these ਜੋ ਮੋਮੈਂਟਸ ਮੈਂ ਐਕਸਪੈਕਟ ਨਹੀਂ ਕਰ ਰਹੀ ਸੀ ਕਿ ਇਹ ਮੇਰਾ ਲਾਈਕ ਕੋਲੀਗ ਇਦਾਂ ਦੀ ਗੱਲ ਕਰੇਗਾ, ਇਹਨੇ ਕੈਜੂਅਲ ਵੇ ਨਾਲ ਕਰੇਗਾ, ਇੰਨਾ ਰਿਲੈਕਸਡ ਹੈ।
ਜੀ। ਜੀ।
ਸੋ ਥੋੜੇ ਜਿਹੇ ਨੋਸ਼ਨਸ ਜਿਹੜੇ ਬ੍ਰੇਕ ਹੁੰਦੇ ਨੇ, so it was nice, yeah.
ਹਾਂ, ਇੰਜੋਏ ਕਰਦਾ ਇਨਸਾਨ।
Many artists, be it Kanwar Grewal, be it Kanwar Grewal ji, sorry, and then Dev Kharol ji, and then some of these artists ਜਿਨ੍ਹਾਂ ਬਾਰੇ ਮੈਂ ਸੋਚਦੀ ਸੀ ਕਿ like, okay, they must be very serious. And when you meet them, they're just so beautiful and humble. And I'm like, oh, nice to meet you.
ਕਈ ਵਾਰ ਨਾ ਸਾਡੇ ਨਾਲ ਕੀ ਹੁੰਦਾ ਹੈ ਕਿ ਅਸੀਂ ਕਿਸੇ ਦੀ interview ਕਰਨ ਜਾਂਦੇ ਹਾਂ, ਸਾਨੂੰ ਲੱਗਦਾ ਹੁੰਦਾ ਕਿ ਆਰਟਿਸਟ ਨੂੰ ਤਾਂ ਅਸੀਂ ਜਾਣਦੇ ਹਾਂ, ਇਹ ਬਹੁਤ ਅੱਛੀ ਹੈ ਨਾ, ਇੱਕ ਸਾਡੇ ਵਿੱਚ ਬੌਂਡਿੰਗ ਹੈ, but due to some reasons ਕਈ ਵਾਰ ਇੱਦਾਂ ਹੁੰਦਾ ਕਿ ਆਰਟਿਸਟ ਵੀ ਤਾਂ ਹਿਊਮਨ ਬੀਇੰਗ ਹੈ, ਕਈ ਵਾਰ ਉਹ ਉੱਦਾਂ ਰਿਸਪੌਂਡ ਨਹੀਂ ਕਰ ਪਾਉਂਦਾ ਜਾਂ ਕਈ ਵਾਰ ਉਹ ਆਊਟ ਆਫ the topic ਚਲੇ ਜਾਂਦੇ ਨੇ ਜਾਂ ਕਈ ਵਾਰ ਅਸੀਂ ਉਹ ਰਿਐਕਸ਼ਨ ਕਢਵਾ ਹੀ ਨਹੀਂ ਪਾਉਂਦੇ ਜੋ ਅਸੀਂ ਚਾਹੁੰਦੇ ਹੁੰਦੇ ਹਾਂ।
Yeah. Yeah. Yes. ਅਸੀਂ ਚਾਹੁੰਦੇ ਹਾਂ, yeah.
ਸੋ ਇਹ ਤੁਹਾਡੇ ਨਾਲ ਹੋਇਆ ਕੁਝ ਆਰਟਿਸਟ ਦੇ ਨਾਲ?
100%, 100% ਇੱਦਾਂ ਹੋਇਆ। ਇੱਕ ਦੋ ਚੀਜ਼ਾਂ ਨੇ। ਇੱਕ ਤਾਂ ਇੱਕ ਵਾਰੀ ਮੈਂ interview ਕਰ ਰਹੀ ਸੀਗੀ ਐਂਡ ਮੈਂ ਕੀ ਕਰਾਂ ਕਿ ਮੈਂ, because I want ਕਿ talk show ਹੋਵੇ, ਸੋ I don't want ਕਿ ਮੈਂ ਸਵਾਲ ਕਰਾਂ, ਉਹ ਆਨਸਰ ਕਰਨ ਐਂਡ then ਬਸ, ਹਨਾ। ਸੋ ਮੈਂ ਇੱਕ ਰਿਐਕਸ਼ਨ ਦੇਣਾ ਚਾਹ ਰਹੀ ਹਾਂ ਨੈਚੁਰਲੀ, ਜਿੱਦਾਂ ਕਿ ਇੱਕ ਫਲੋ ਵਿੱਚ ਰਿਐਕਸ਼ਨ ਦੇਈਦਾ ਹੁੰਦਾ ਹੈ।
ਜੀ। ਹੂੰ
ਸੋ ਜਦੋਂ ਉਹ ਗੱਲ ਕਰ ਰਹੇ ਨੇ, ਉਹ ਗੱਲ ਕਰੀ ਜਾ ਰਹੇ, ਕਰੀ ਜਾ ਰਹੇ, ਕਰੀ ਜਾ ਰਹੇ, ਕਰੀ ਜਾ ਰਹੇ ਨੇ, ਵਿਚ is fine, and ਜਦੋਂ ਮੈਂ ਵਿੱਚ ਕੁਝ ਮਤਲਬ ਉਹਨੂੰ ਕਹਿਣਾ ਚਾਹਾਂ, ਹਨਾ, ਉਹ ਮੇਰੀ ਗੱਲ ਹੋਣ ਨਾ ਦੇਣ, ਮਤਲਬ ਮੇਰੀ ਗੱਲ ਮੈਂ ਕਰਾਂ ਹਾਂ, ਮੈਂ ਇੱਦਾਂ ਇੱਦਾਂ ਕਰਦੀ ਰਹਿ ਗਈ।
ਹੂੰ
ਚਾਰ ਵਾਰੀ ਮੈਂ ਇੱਦਾਂ ਕੀਤਾ ਕਿ ਲਾਈਕ ਕਿ ਹਾਂਜੀ and then ਉਸ ਤੋਂ ਬਾਅਦ ਮੈਂ ਕਿਹਾ ਚੁੱਪ ਕਰਕੇ ਬਹਿ ਜਾ, ਤੇਰੇ ਤੋਂ ਮਤਲਬ because ਉਹ ਆਪਣੀ ਗੱਲ ਵਿੱਚ ਇੰਨੇ ਰੁੱਝੇ ਹੋਏ ਸੀਗੇ that he wanted to get that point across, ਨਾ।
ਹੂੰ ਹਾਂ, yes,
ਤੇ ਬਾਅਦ ਵਿੱਚ ਮੇਰੀ ਟੀਮ ਮੈਨੂੰ, ਮੇਰੀ ਕਜ਼ਨ ਹੀ ਮੈਨੂੰ ਕਹੇ, ਮੇਰੀ ਕਹਿੰਦੀ, ਤੁਸੀਂ ਜ਼ਿਆਦਾ ਚੁੱਪ ਰਹੇ ਆ। ਮੈਂ ਕਿਹਾ ਮੈਨੂੰ ਮੌਕਾ ਨਹੀਂ ਮਿਲਿਆ ਅੱਜ, ਤੁਸੀਂ ਰਿਐਕਸ਼ਨ ਕਿਉਂ ਨਹੀਂ ਦੇ ਰਹੇ ਸੀ, ਨਾ?
ਰਾਈਟ,
ਉਸ ਕੋਸ਼ਿਸ਼ ਕੀਤੀ ਸੀ, ਪਰ ਫਿਰ ਮਤਲਬ ਉਹ ਦਿਖ ਰਿਹਾ ਸੀ ਕਿ ਨਹੀਂ ਹੋ ਪਾ ਰਿਹਾ ਨਾ। ਮੈਂ ਕਿਹਾ ਚਲੋ ਫਿਰ ਤੁਸੀਂ ਬੋਲੋ, ਤੁਸੀਂ ਦੱਸ ਦਿਓ ਮੈਨੂੰ ਤੁਹਾਡੇ ਮਨ ਜ਼ਿਹਨ ਵਿੱਚ ਕੀ ਹੈ।
ਹਾਂ, right,
One more thing is, and which I found out, ਕਿ ਹਰ ਇੱਕ ਆਰਟਿਸਟ is not okay ਕਿ ਤੁਸੀਂ ਉਹਨਾਂ ਨੂੰ interview ਕਰ ਰਹੇ ਹੋ ਐਂਡ ਤੁਸੀਂ ਆਪਣਾ ਓਪੀਨੀਅਨ ਦਿਓ, ਬੇਸ਼ੱਕ ਉਹ same topic ਤੇ ਹੋਵੇ।
yes, yes, right.
ਮੈਂ ਦੋ ਆਰਟਿਸਟ ਦੇ ਚਿਹਰੇ ਵਿੱਚ ਲਿਟਰਲੀ ਉਤਰੇ ਹੋਏ ਦੇਖੇ ਨੇ ਜਦੋਂ ਮੈਂ ਕੋਈ ਆਪਣਾ ਐਗਜ਼ਾਮਪਲ ਦੇ ਰਹੀ ਹਾਂ ਜਾਂ ਮੈਂ ਆਪਣੇ ਬਾਰੇ ਗੱਲ ਕਰ ਰਹੀ ਹਾਂ, because ਜਦੋਂ I think ਇੱਕ ਆਰਟਿਸਟ interview ਉਹਦੀ ਚੱਲ ਰਹੀ ਹੁੰਦੀ ਹੈ, ਉਹ ਚਾਹੁੰਦਾ ਹੈ ਕਿ ਸਪੌਟਲਾਈਟ ਉਹਦੇ ਤੇ ਹੋਵੇ।
ਹੂੰ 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 ਜੀ।
ਤੁਸੀਂ ਕਿਉਂ, ਹੁਣ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਹੁਣ now if you start telling me your story, ਚਲੋ I'll listen, but the point is that some artists are like, "Hey, why are you telling me? ਮੈਨੂੰ interview ਕਰੋ."
That's true.
ਮਤਲਬ I don't want to know. It's about me, not you. The spotlight's on me.
<laughs> Very right.
So ਉਹ ਵੀ ਜਦੋਂ ਫਿਰ ਮੈਂ ਦੇਖ ਲਿਆ ਕਿ ਅੱਛਾ, ਇਹ ਵੀ ਮਤਲਬ ਨਹੀਂ ਚੱਲਦਾ, ਸੋ then ਉਹ ਥੋੜਾ ਜਿਹਾ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਆਰਟਿਸਟ ਨਾਲ ਮਤਲਬ ਕਿੰਨੀ ਕੁ ਗੱਲ ਕਰਨੀ ਹੈ ਐਂਡ ਕਿੱਥੇ ਜ਼ਿਆਦਾ ਆਪਣਾ ਓਪੀਨੀਅਨ ਰੱਖਣਾ, ਕਿੱਥੇ ਥੋੜਾ ਜਿਹਾ ਬੈਕ ਸੀਟ ਲੈਣੀ ਹੈ।
ਰਾਈਟ। ਸੋ ਸਭ ਤੋਂ ਇੰਪੋਰਟੈਂਟ ਗੱਲ ਜੋ ਮੈਨੂੰ ਬਹੁਤ ਜਣੇ ਪੁੱਛਦੇ ਆ, ਤੂੰ ਪ੍ਰੈਪਰੇਸ਼ਨ ਕਰਕੇ ਆਉਂਦੀ ਆ, ਸੱਚੀ ਦੱਸੇ ਕਿੰਨੀਆਂ ਇੰਟਰਵਿਊਜ਼ ਦੇਖਿਆ ਸੀ? ਬਟ ਓਨੈਸਟਲੀ ਇਹ ਬਿਲਕੁਲ ਨਹੀਂ ਹੁੰਦਾ, ਕਿਉਂਕਿ 24 ਘੰਟਿਆਂ 'ਚ ਕਿੰਨਾ ਕੁ ਟਾਈਮ ਹੋਏਗਾ ਕਿ ਤੁਸੀਂ ਦੇਖੋਗੇ, ਹੈ ਨਾ? ਔਰ ਅੱਜ ਕੱਲ ਤਾਂ ਇੰਟਰਵਿਊਜ਼ ਹੀ ਬਹੁਤ ਹੁੰਦੀਆਂ ਨੇ। ਬਟ ਤੁਸੀਂ ਦੇਖਿਆ ਕਿਸੇ ਇਹੋ ਜਿਹੇ ਕੁਝ ਸੈਲੀਬ੍ਰਿਟੀਜ਼ ਆਏ ਜਿਨ੍ਹਾਂ ਨੂੰ ਤੁਹਾਨੂੰ ਲੱਗਾ ਕਿ ਸਿੰਸੀਅਰ ਨੇ ਜਾਂ ਐਕਸਪੀਰੀਅੰਸ ਨੇ, ਸੋ ਮੈਂ ਹੋਮਵਰਕ ਕਰਕੇ ਜਾਣਾ ਖੁਦ ਦਾ ਵੀ?
100%. ਨਹੀਂ, because ਮੈਨੂੰ ਲੱਗਿਆ ਕਿ ਮੈਂ ਬਹੁਤ ਉਹ ਫਿਰ
ਬਣਾਵਟੀ।
ਬਣਾਵਟੀ, Robotic, and I didn't want ਕਿ ਮੈਂ ਇਮੀਟੇਸ਼ਨ ਕਰਾਂ ਜਾਂ ਫਿਰ ਮੈਂ ਕਾਪੀ ਕਰਾਂ ਕਿਸੇ ਦੇ ਬੋਲਣ ਦੇ ਤਰੀਕੇ ਨੂੰ, ਬੇਸ਼ੱਕ ਉਹ ਹੋਸਟ ਹੋਵੇ ਜਾਂ ਫਿਰ ਆਰਟਿਸਟ ਦੀਆਂ ਖੁਦ ਦੀਆਂ ਇੰਟਰਵਿਊਜ਼ ਹੋਣ, ਕਿ ਫਿਰ ਮੈਂ ਉਹੀ ਕੁਐਸਚਨਸ ਉਹਨਾਂ ਨੂੰ ਪੁੱਛਾਂ ਜਾਂ ਫਿਰ ਉਸੇ ਜ਼ੋਨ ਵਿੱਚ ਚਲੇ ਜਾਵਾਂ।
Artificial.
I wanted to stay raw, ਮਤਲਬ ਕਿ ਜਸਟ ਰਾਅ ਰੱਖਦੇ ਹਾਂ, ਮੈਂ ਵੀ ਰਾਅ ਐਂਡ ਉਹ ਵੀ ਰਾਅ। ਐਂਡ ਪਤਾ ਕੀ ਹੈ, ਦ ਬਿਊਟੀ is ਕਿ ਜਦੋਂ ਰਾਅ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ this, they turn out more real and authentic, and that's what people like to see, not ਕਿ ਤੁਸੀਂ ਬਣਾ ਚੜਾ ਕੇ ਕੋਈ ਗੱਲ ਕਰਦੇ ਹੋ ਜਾਂ ਫਿਰ ਉਹ ਗੱਲ ਕੀਤੀ ਹੋਈ ਗੱਲ ਕਰਦੇ ਹੋ, ਹੈ ਨਾ? So and that's the best way. ਇਹਦੇ ਵਿੱਚ ਹੁਣ ਮੈਂ ਬੋਲਦੇ ਬੋਲਦੇ ਗਲਤੀਆਂ ਵੀ ਕਰ ਲਵਾਂ ਨਾ, ਉਹ ਵੀ ਮਾਫ ਨੇ, because it's okay, normal conversation ਹੈ।
Right, very
So same with my show, whether ਬੋਲਦੇ ਬੋਲਦੇ ਮੈਂ ਕੋਈ ਗਲਤੀ ਵੀ ਕਰ ਲਾਂ, ਮੈਨੂੰ ਫੀਲ ਨਹੀਂ ਹੁੰਦਾ। ਮੈਂ I don't ਸੇ ਕਿ ਰੀਟੇਕ ਕਰ ਲਓ ਜਾਂ ਆ ਆ ਐਡਿਟ ਕਰਾ ਦਾਂਗੇ। ਆਮ ਜਸਟ ਲਾਈਕ ਤੁਹਾਨੂੰ ਜੋ ਠੀਕ ਲੱਗਦਾ, ਫਲੋ ਵਿੱਚ ਜੋ ਆ ਰਿਹਾ, ਤੁਸੀਂ ਆਪਣੇ ਹਿਸਾਬ ਨਾਲ ਐਡਿਟ ਕਰ ਲਿਓ, but this is how it is.
Okay, ਇਸ ਚੇਅਰ ਦਾ ਨਾ ਪ੍ਰੈਸ਼ਰ ਹੀ ਵੱਖਰਾ ਹੈ, ਤੁਸੀਂ ਕਿੰਨੇ ਵੀ ਕੰਫਰਟੇਬਲ ਹੋਵੋ, ਬਟ ਐਕਸਾਈਟਮੈਂਟ ਔਰ ਇਮੋਸ਼ਨਸ ਨਾ ਜੋ ਇਨਸਾਈਡ ਅਸੀਂ ਫੀਲ ਕਰਦੇ ਹਾਂ, ਉਹ ਇਹੀ ਬੰਦਾ ਕਰ ਸਕਦਾ ਹੈ। ਸੋ ਐਦਾਂ ਵੀ ਹੁੰਦਾ ਹੋਏਗਾ ਸਮਡੇ you are like ਕਿ ਆਮ ਸੋ ਐਕਸਾਈਟਿਡ, ਅੱਜ ਮੈਂ ਇਹਨਾਂ ਦੀ interview ਲੈਣੀ ਹੈ, ਜਾਂ ਮੈਂ ਫਸਟ ਟਾਈਮ ਮਿਲਣਾ ਹੈ, ਜਾਂ ਕਿਸੇ ਲਈ ਨਰਵਸਨੈਸ ਜਾਂ ਕਿਸੇ ਲਈ ਲਾਈਕ ਵੈਰੀ ਚਿਲ ਕਿ ਹਾਂ, ਉਹ ਆਪਣਾ ਹੀ ਬੰਦਾ, ਕਰ ਲਾਂਗੇ, ਹੁੰਦਾ ਸੀ?
Yes, 100%. 100%. I was ਹਾਲਾਂਕਿ ਲਾਈਕ ਮੈਨੂੰ ਫਿਰ ਵੀ ਵਾਰਮ ਅਪ ਲਈ ਟਾਈਮ ਲੱਗਦਾ ਹੈ almost each episode, my artist is comfortable, I'm comfortable, ਇੱਧਰ ਇੱਧਰ ਸਾਰੇ ਕੈਮਰੇ ਲੱਗੇ ਹੁੰਦੇ ਨੇ, then there's people behind telling you in between ਕਿ ਲਾਈਕ ਬਾਲ ਸੈੱਟ ਕਰ ਲਓ, because they want to go in a flow, right?
ਜੀ।
Yep, just sorting out you're like trying to sort out your costume or something like that. Which you have that, and then Once conversation ਸ਼ੁਰੂ ਹੋ ਜਾਂਦੀ ਹੈ, it flows.
Right. So ਅਸੀਂ Mandy ਨੂੰ ਦੇਖਾਂਗੇ ਉਹਨਾਂ ਦੇ ਸਪੌਟਲਾਈਟ ਸ਼ੋਅ ਦੇ ਵਿੱਚ ਨੱਚਦੇ ਹੋਏ, ਰੋਂਦੇ, ਹੱਸਦੇ, craziness, everything.
Yeah, it flows nicely. Yes, I would say. I mean, ਹਜੇ ਮੈਂ actually no, I did have a teary eye ਹੱਸਦੇ ਹੋਏ, yes. Yeah, ਨੱਚਦੇ ਤਾਂ ਆਪਾਂ ਪ੍ਰੋਮੋ ਸ਼ੂਟ ਕਰ ਹੀ ਲਿਆ। ਹੋਰ ਕੀ ਕਿਹਾ ਸੀ ਤੁਸੀਂ?
Right, every emotion, craziness, games.
Every emotion. Yeah, games, craziness. ਆਪਾਂ ਕੋਸ਼ਿਸ਼ ਕੀਤੀ ਹੈ to make it very light hearted. ਸਾਡਾ ਸਭ ਤੋਂ ਇਹੀ ਸੀਗਾ ਆਬਜੈਕਟਿਵ ਕਿ Spotlight with Mandy should be just a fun show, not ਕਿ ਆਪਾਂ ਜ਼ਬਰਦਸਤੀ ਕੁਛ ਇਹ 'ਚ ਨਹੀਂ ਪਾਉਣਾ, just light hearted fun, and ਚਾਰ ਸੈਗਮੈਂਟਸ ਰੱਖਾਂਗੇ, ਚਾਰ ਪੰਜ segments which fun and games, and then ਉਹ 'ਚ ਇੱਕ ਬਹੁਤ ਪਿਆਰਾ ਜਿਹਾ ਮਿਰਰ ਸੀਕੁਐਂਸ ਹੈ।
Okay,
ਸੋ ਮਿਰਰ ਸੀਕੁਐਂਸ ਹੈ ਕਿ I make the artist talk to themselves, ਕਿ ਜੇ ਤੁਸੀਂ ਆਪਣੇ ਆਪ ਨੂੰ ਕੁਝ ਬੋਲਣਾ ਹੋਵੇ, just and you have to imagine that nobody is here, ਤੁਸੀਂ ਆਪਣੇ ਆਪ ਨੂੰ ਕੀ ਕਹੋਗੇ?
nice.
ਐਂਡ ਹਰ ਇੱਕ ਆਰਟਿਸਟ ਦਾ ਇੰਨਾ ਅਲੱਗ-ਅਲੱਗ ਨਜ਼ਰੀਆ ਸੀ ਉਹ ਟਾਕ ਨੂੰ ਦੇਖਣ ਲਈ। It was too beautiful.
ਇਹ ਥੈਰੇਪੀ ਹੈ ਹੁਣ ਇੱਕ, ਰਾਈਟ?
In a way, in a way, yes.
ਹੈ ਨਾ? ਹਾਂ, ਇੱਕ ਥੈਰੇਪੀ ਹੈ ਕਿਉਂਕਿ ਅਸੀਂ ਇਹ ਗੱਲ ਕਰਨਾ ਭੁੱਲ ਗਏ ਹਾਂ ਖੁਦ ਨਾਲ। ਸੋ ਇਹ ਇੱਕ ਬਹੁਤ ਅੱਛੀ ਆਪਣੀ ਮੈਂਟਲ ਹੈਲਥ ਲਈ ਅੱਛੀ ਥੈਰੇਪੀ ਹੈ, ਰਾਈਟ?
Yes, And ਕੁਝ ਕੁਝ ਆਰਟਿਸਟ ਨੇ ਤਾਂ ਲਾਈਕ it was ਜਿੱਦਾਂ ਉਹ ਆਪਣੇ ਆਪਣਾ ਗੱਲ ਕਰ ਰਹੇ ਸੀ, I wanted to get up and give him a hug, but I was like, ਬੈਠੇ ਰਹੋ, ਬੈਠੇ ਰਹੋ, ਓਵਰ ਹੋ ਜਾਏਗਾ, <laughs> but like naturally.
Yes, right, yes.
But and then I was like, oh, that's really sweet. But inside I was like, oh, <laughs> yeah, but yeah.
That's good.
So yes.
Overall ਅੱਛਾ experience.
So just as we saw, you have more questions? We're good?
ਬਸ ਆਪਾਂ ਦੋ ਰਾਊਂਡ ਖੇਡਣੇ ਆ ਇੱਕ ਇੱਕ minute ਦੇ ਐਂਡ ਆਪਾਂ ਡਨ ਕਰ।
Okay, done, done.
ਤੁਸੀਂ ਕੁਝ ਗੱਲ ਕਰਨ ਲੱਗੇ ਸੀ?
ਨਹੀਂ, ਮੈਂ ਕਹਿਣ ਲੱਗੀ ਸੀ ਰਾਉਂਡਿੰਗ ਅਪ, ਬਟ ਮੈਂ ਐਂਕਰਿੰਗ ਤੇ ਆ ਗਈ ਹਾਂ।
ਹਾਂਜੀ, ਓਕੇ।
So guys, <laughs> rounding up the show.
ਅੱਛਾ, ਤੁਹਾਨੂੰ ਇਹ ਵਾਲਾ ਸਾਈਨ ਮਿਲਦਾ ਹੁੰਦਾ ਸੀ ਕਿ ਬਸ ਹੁਣ ਖਤਮ ਕਰ ਰਹੇ ਹਾਂ ਆਪਾਂ, ਖਤਮ ਕਰ ਰਹੇ ਹਾਂ? ਹੁੰਦਾ ਸੀ? ਸਾਡੇ ਤਾਂ ਢਿੱਡ 'ਚ ਕੁਝ ਹੋਣ ਲੱਗ ਜਾਂਦਾ, ਸਵਾਲ ਮਿਸ ਹੋ ਜਾਂਦੇ।
ਕਿ like I know, I know.
ਯਾ,
No, ਹਜੇ ਤੱਕ ਤਾਂ ਨਹੀਂ, ਬਟ ਇੰਨਾ ਜ਼ਰੂਰ ਬਾਅਦ 'ਚ ਕਿਹਾ ਜਾਂਦਾ ਸੀ।
ਤੋਂ ਕਮਾਂਡ ਆਉਂਦੀ ਹੋਣੀ ਹੈ।
ਮੈਂ ਰੱਖਦੀ ਨਹੀਂ,
ਉਹ ਬਹੁਤ ਪ੍ਰੈਸ਼ਰਾਈਜ਼ਡ ਹੈ।
ਮੈਂ ਉਹ ਵੀ ਨਹੀਂ ਰੱਖਦੀ ਮੈਂ, ਐਂਡ ਆਪਣਾ ਕੀ ਕਹਿੰਦੇ ਨੇ, ਟੈਲੀਪ੍ਰੋਮਪਟਰ ਵੀ ਨਹੀਂ ਰੱਖਿਆ ਹੋਇਆ।
ਬੈਸਟ।
ਐਂਡ ਕਾਰਡਸ ਵੀ, ਸ਼ੁਰੂਆਤ ਇੱਥੇ ਹੁੰਦੀ ਆ, ਫਿਰ ਕਾਰਡਸ ਵੀ ਸਾਈਡ ਤੇ, ਹਾਂ, ਕਾਰਡਸ ਵੀ ਮੇਰੇ ਸਾਈਡ ਤੇ ਚਲੇ ਜਾਂਦੇ ਨੇ।
ਇਹ ਰੱਖਣਾ ਸਭ ਤੋਂ ਰਿਸਕੀ ਹੈ। ਹਾਂ।
Then ਆਮ ਜਸਟ ਲਾਈਕ, ਹਾਂਜੀ।
ਸੋ ਆਪਾਂ ਰੈਪ ਅਪ ਕਰਦੇ ਹੋਏ ਇੱਕ ਬਹੁਤ ਕੁਇਕ ਰਾਊਂਡ ਖੇਡਾਂਗੇ ਐਂਡ ਤੁਸੀਂ ਵੈਰੀ ਕੁਇਕ ਆਨਸਰ ਕਰਨਾ ਹੈ, ਓਕੇ?
ਜੀ।
ਸੋ ਤੁਸੀਂ talk show ਲੈ ਕੇ ਆ ਰਹੇ ਹੋ। ਸਭ ਤੋਂ ਪਹਿਲੇ ਐਜ਼ ਐਨ ਐਕਟਰ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੀ, ਕਿਹੜੇ ਤਿੰਨ ਸਵਾਲ ਹੈ ਜਿਹੜੇ ਤੁਹਾਨੂੰ ਬਿਲਕੁਲ ਚੰਗੇ ਨਹੀਂ ਲੱਗਦੇ, ਜੋ ਤੁਹਾਨੂੰ ਪੁੱਛੇ ਜਾਂਦੇ ਨੇ?
ਜੋ ਮੈਨੂੰ ਪੁੱਛੇ ਜਾਂਦੇ ਨੇ, ਮੂਵੀਜ਼ ਵਿੱਚ ਤੁਸੀਂ ਕਿੱਦਾਂ ਆਏ? Yeah, like, oh God, you have to, okay.
ਜੀ।
And England ਤੋਂ ਤੁਸੀਂ ਕਦੋਂ ਸ਼ਿਫਟ ਹੋਏ, ਜਾਂ ਫਿਰ ਦੈਟ ਹਨਾ, that part I'm ਲਾਈਕ, ਹੋ ਗਿਆ ਹੁਣ ਉਹ ਸਭ ਕੁਝ, ਹੁਣ ਆਓ, ਲਾਈਕ ਹੁਣ ਰੈਲੇਵੈਂਸੀ ਤੇ ਆਓ।
ਜੀ, ਹਾਂ ਜੀ। And another one?
Yeah, another one is ਕਿ ਹਾਲਾਂਕਿ ਮੈਨੂੰ ਫੂਡ ਬਹੁਤ ਪਸੰਦ ਹੈ, ਬਟ ਬਹੁਤ ਜ਼ਿਆਦਾ ਮੈਨੂੰ ਫੂਡ ਦੇ ਉੱਤੇ ਸਵਾਲ ਕੀਤੇ ਜਾਂਦੇ ਨੇ and it gets irritating because then I get hungry, so I'm like, "Stop it." <laughs> Yeah.
Okay, ਕਿਹੜੇ ਇਹੋ ਜਿਹੇ ਸਵਾਲ ਨੇ, ਇੱਕ ਜਾਂ ਦੋ ਜਿੰਨੇ ਵੀ ਤੁਹਾਨੂੰ ਲੱਗਦੇ, ਜੋ ਤੁਹਾਨੂੰ ਲੱਗਦਾ ਕਿ ਐਕਚੁਅਲੀ ਆਰਟਿਸਟ ਨੂੰ ਪੁੱਛੇ ਜਾਣੇ ਚਾਹੀਦੇ, ਜਿਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਪਰਸਨਲ ਹੋਣ ਨਾਲੋਂ?
Okay, so things like their daily struggles with whatever they're struggling with, mental health, how they handle their mental health, how is their mental health, for example, Spirituality, their views on the world, world environment that we don't really discuss, global warming.
ਜੀ। ਜੀ। <laughs> ਜੀ।
<laughs> And yeah, things like that, things that are relevant, their beliefs on growth for the industry and growth for everything around.
Okay, Well done. ਸੋ ਕਿਹੜੀ ਇਹੋ ਜਿਹੀ ਚੀਜ਼ ਹੈ ਜੋ ਤੁਹਾਨੂੰ ਲੱਗਦਾ ਹੈ ਬਹੁਤ ਹੀ ਡਿਫਿਕਲਟ ਹੈ ਐਜ਼ ਐਨ Anchor ਕਰਨੀ?
ਜੋ ਮੈਨੂੰ ਲੱਗਦੀ ਹੈ difficult, cutting the artist while ਉਹ flow 'ਚ ਨੇ, because I'm limited for time.
ਜੀ ਜੀ ਜੀ। ਹੂੰ। ਜੀ
So ਉਹ ਮਤਲਬ some like I don't know whether I was telling you or somebody else ਕਿ ਇੱਕ ਆਰਟਿਸਟ ਸੀਗਾ, ਇੱਕ ਇੱਕ ਸਵਾਲ ਦੇ 20 20 ਮਿੰਟ ਦੇ answers, right? And I have like 16 to 25 to go through, so ਮੇਰਾ ਤਾਂ 10 ਘੰਟੇ ਦਾ ਹੋ ਜਾਂਦਾ episode.
ਜੀ। <laughs> Right, right, right.
Are you understanding? So then ਮੇਰਾ ਮਨ ਵੀ ਕਰਦਾ ਕਿ ਮੈਂ ਉਹਨਾਂ ਨੂੰ, ਪਰ ਉਹ ਇੰਨੀ ਫਲੋ 'ਚ ਹੁੰਦੇ ਨੇ ਕਿ ਫਿਰ ਮੈਂ ਕਹਿ ਨਹੀਂ ਪਾਉਂਦੀ ਕਿ ਬਸ ਕਰੋ, ਨੈਕਸਟ ਕੁਐਸਚਨ ਪੁੱਛਣਾ ਹੈ।
Yes. Right, right, right.
So yeah, that.
ਹਾਂ ਹਾਂ। Okay, ਸਵੇਰੇ ਉੱਠ ਕੇ ਇਹੋ ਜਿਹਾ ਕਿਹੜਾ ਈਜ਼ੀ ਪਾਰਟ ਹੁੰਦਾ ਜਿਹੜਾ ਲੱਗਦਾ ਐਜ਼ ਐਨ Anchor ਇਹ ਤਾਂ ਮੈਂ ਐਦਾਂ ਹੀ ਕਰ ਲੈਣਾ, not a big deal?
As an anchor, like ਸਵੇਰੇ ਉੱਠ ਕੇ, generally?
ਹੂੰ। ਹਾਂ ਜੀ।
Let me think. Easy ਹੁੰਦਾ ਹੈ। Yeah, like ਉਹੀ ਕਿ ਜੇ ਜਦੋਂ ਸਾਡੇ ਕੋਲ ਟਾਈਮ ਨਹੀਂ ਹੁੰਦਾ to go through the script beforehand and ਇੱਕ ਦੋ ਐਪੀਸੋਡ ਤੋਂ ਬਾਅਦ ਫਲੋ ਵਧੀਆ ਬਣ ਗਿਆ ਸੀਗਾ, ਸੋ ਹੁਣ ਮਤਲਬ ਕਿਊ ਕਾਰਡਸ ਆਉਂਦੇ ਨੇ, I can quickly whiz through it and then just go with the flow.
ਜੀ।
Yeah, ਉਹ ਚੀਜ਼।
Alright, ਸੋ ਤੁਸੀਂ ਤਿੰਨ ਚੀਜ਼ਾਂ ਦੱਸਣੀਆਂ ਨੇ, ਕਿਉਂਕਿ ਤੁਸੀਂ ਇਸ ਦਾ ਪ੍ਰੋਮੋ ਮੈਂ ਦੇਖਿਆ ਸੀ, ਤੁਸੀਂ ਕਿਹਾ ਕਿ ਖੁਦ ਦੀ ਜ਼ੁਬਾਨੀ ਅਸੀਂ ਉਹਨਾਂ ਕੋਲੋਂ ਜਾਣਾਂਗੇ। ਸੋ ਮੈਂ ਤੁਹਾਡੀ ਜ਼ੁਬਾਨੀ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਹਾਂ, <coughs> ਰੂਟੀਨ ਦੇ ਵਿੱਚ nowadays, current life, mentally, physically and professionally ਖੁਦ ਨਾਲ ਕੀ ਗੱਲਾਂ ਕਰਦੇ ਹੋ? ਦਿਲ ਦੀ ਗੱਲ ਆ।
ਓਕੇ, ਇੱਕ ਤਾਂ ਮੇਰੇ ਐਕਚੁਅਲੀ ਫਿਟਨੈਸ ਕੋਚ ਨੇ, ਨਿਸ਼ਚੈ, ਉਹਨੇ ਮੈਨੂੰ ਸਿਖਾਈ ਹੈ, ਐਂਡ that is ਕਿ ਜਦੋਂ ਵੀ I'm feeling weak, I say, "ਮੈਂ ਬਹੁਤ ਤਕੜੀ ਹਾਂ, ਮੈਂ ਬਹੁਤ ਤਕੜੀ ਹਾਂ, ਮੈਂ ਬਹੁਤ ਤਕੜੀ ਹਾਂ, ਮੈਂ ਬਹੁਤ ਤਕੜੀ ਹਾਂ।"
ਜੀ।
So this is something that I do on a daily basis.
Right.
So ਬੇਸ਼ੱਕ ਮੈਂ ਜਿਮ 'ਚ ਹੋਵਾਂ ਐਂਡ ਮੇਰੇ ਤੋਂ ਨਹੀਂ ਹੋ ਰਿਹਾ ਐਂਡ I'm like, ਮੈਂ ਬਹੁਤ ਤਕੜੀ ਹਾਂ, ਬੇਸ਼ੱਕ ਉਹ ਉੱਠ ਕੇ ਮੈਨੂੰ ਹੋਵੇ ਕਿ ਮੈਂ ਵਾਪਸ ਸੌਣਾ ਹੈ, ਮੈਂ ਨਹੀਂ ਜਾਣਾ, ਮੈਂ ਨਹੀਂ ਕਰਨਾ, then I look in the mirror, I'm like, ਬਹੁਤ ਤਕੜੀ ਹਾਂ, ਬਹੁਤ ਤਕੜੀ ਹਾਂ।
ਜੀ ਜੀ।
That is my mantra throughout the day, yeah.
Wow, wow. Right.
So ਇਹ ਮੇਰਾ New mantra ਹੈ, about ਇੱਕ ਦੋ ਮਹੀਨੇ old ਹੈ ਮੰਤਰਾ, but it's working.
Nice, great. And professionally, last one.
ਪ੍ਰੋਫੈਸ਼ਨਲੀ 'ਚ ਵੀ ਇਹੀ ਹੈ, ਮੈਂ ਬਹੁਤ ਤਕੜੀ ਹਾਂ।
ਉਹੀ ਸ਼ੀਸ਼ੇ 'ਚ ਦੇਖ ਕੇ ਕੀ ਕਹਿੰਦੇ ਹੋ ਤੁਸੀਂ?
ਮੈਂ ਬਹੁਤ ਪ੍ਰੋਫੈਸ਼ਨਲੀ 'ਚ ਇਹੀ ਹੈ ਕਿ ਸੀ ਸ਼ੀਸ਼ੇ 'ਚ ਦੇਖ ਕੇ ਮੈਂ ਅੱਜ ਜਾ ਕੇ ਕਰਾਂਗੀ, ਸ਼ੀਸ਼ੇ 'ਚ ਦੇਖ ਕੇ ਨਹੀਂ ਕਿਹਾ। ਮੈਂ ਸ਼ੀਸ਼ੇ 'ਚ ਦੇਖ ਕੇ ਸਿਰਫ ਸੋ ਫਾਰ ਇਹੀ ਕਿਹਾ ਕਿ ਬਹੁਤ ਤਕੜੀ ਹਾਂ, it's okay, you've got this, ਸਭ ਸੈੱਟ ਹੈ, ਸਭ ਠੀਕ ਹੈ।
ਜੀ।
Professionally, if I was to look in the mirror, ਜੇ ਮੈਂ ਆਪਣੇ ਆਪ ਨਾਲ ਗੱਲ ਕਰ ਰਹੀ ਹਾਂ, professionally I would just say ਕਿ doing good, done good, do better, ਲਗੇ ਰਹੋ, ਮਿਹਨਤ ਕਰਦੇ ਰਹੋ ਐਂਡ ਕੋਈ ਮੈਟਰ ਨਹੀਂ ਕਰਦਾ ਕੌਣ ਕੀ ਸੋਚਦਾ, ਕੌਣ ਕੀ ਕਹਿੰਦਾ ਹੈ। ਤੁਸੀਂ ਆਪਣੇ ਜ਼ੋਨ ਵਿੱਚ ਬਸ ਲੱਗੇ ਰਹੋ।
ਚਲੋ, all the very best for your show future.
Yeah.
ਆਪਾਂ ਜਲਦੀ ਮਿਲਣ ਵਾਲੇ ਹਾਂ। ਐਂਡ ਸ਼ੀਸ਼ੇ ਨੂੰ ਦੇਖ ਕੇ ਮੈਂ ਤੇ ਕਹੂੰਗੀ ਕਿ ਤੁਸੀਂ ਸ਼ੀਸ਼ੇ ਨੂੰ ਦੇਖਿਆ ਕਰੋ ਘੱਟ, ਇੱਕ ਕਰਨ ਔਜਲਾ ਦਾ ਗਾਣਾ ਮੈਂ ਤੁਹਾਨੂੰ ਡੈਡੀਕੇਟ ਕਰ ਲੈਣੀ ਹੈ, ਸ਼ੀਸ਼ੇ ਕੋਲੋਂ ਨਜ਼ਰਾਂ ਲਵਾ ਲੀਆਂ, ਸੋ ਕਦੀ ਨਜ਼ਰ ਨਾ ਲੱਗੇ।
Excuse me. Oh, <laughs> oh God, that's so kind.
ਇਸੇ ਤਰ੍ਹਾਂ Healthy wealthy ਹੱਸਦੇ ਵਸਦੇ ਰਹੋ।
Thank you.
So hope to see you soon. All the very best.
Thank you. Thank you so much.
ਫੱਟੇ ਚੱਕ ਦਿਓ।
Thank you. हाँ, अभी मैं बोलने वाली थी। हाँ।
ਮੈਨੂੰ ਬੋਲਣ ਤਾਂ ਦਿੰਦੇ ਜੀ। ਸੋ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਬਟ ਮੈਂ ਸੱਚੀ ਚਾਹਾਂਗੀ, ਕਿਉਂਕਿ ਇਹ ਬਤੌਰ Anchor ਫਸਟ ਟਾਈਮ ਐਕਸਪੀਰੀਅੰਸ ਕਰਨ ਜਾ ਰਿਹਾ ਬਹੁਤ ਕੁਝ, ਸੋ ਆਫ ਕੋਰਸ ਉਹਨਾਂ ਦੀ ਦਿਲ ਦੀ ਗੱਲ ਇਹ ਵੀ ਤੁਹਾਡੇ ਤੱਕ ਪਹੁੰਚਣੀ ਜ਼ਰੂਰੀ ਹੈ ਜੀ। ਆਪਣੇ ਸ਼ੋਅ ਬਾਰੇ ਦੱਸੋ,
ਸੀ, <laughs> ਮੇਰੇ ਦਿਲ ਦੀ ਗੱਲ, ਇਹ ਬਾਰ ਬਾਰ ਦਿਲ ਦੀ ਗੱਲ, ਦਿਲ ਦੀ ਗੱਲ you saying, I was just like, <laughs> okay, so Spotlight with Mandy 16 ਤਰੀਕ, 16 ਫਰਵਰੀ ਨੂੰ ਆ ਰਿਹਾ ਹੈ, only on Zee Punjabi, Sundays 7 PM।
ਦਿਮਾਗ ਦੀ ਕਰ ਦਿਓ ਜੀ।
ਮੇਰਾ ਪਹਿਲਾ talk show ਹੈ ਐਂਡ I hope ਜਿੰਨਾ ਤੁਸੀਂ ਇਹਨਾਂ ਨੂੰ ਪਸੰਦ ਕਰਦੇ ਹੋ ਐਜ਼ ਐਨ Anchor, ਉਨਾ ਹੀ ਤੁਸੀਂ ਮੈਨੂੰ ਕਰੋਗੇ। ਸੋ ਜ਼ਰੂਰ ਦੇਖਿਓ, ਫਨ ਸ਼ੋ ਹੈ, ਫੈਮਿਲੀ ਸ਼ੋ ਹੈ, ਆਮ ਸ਼ੋਰ ਤੁਸੀਂ ਇੰਜੋਏ ਕਰੋਗੇ।
I think highest TRP show ਜਾਊਗਾ ਇਹ।
I hope so. ਤੁਹਾਡੇ ਮੂੰਹ 'ਚ ਕੇ ਸ਼ੱਕਰ and biscuits from there.
Yes, of course. <laughs> Thank you.
Thank you.
All the best.
<laughs> Thank you.
Thank you, thank you so very much. ਜੀ ਹਾਂ, ਬਿਲਕੁਲ, ਜਦੋਂ ਵੀ ਕੋਈ ਕੁਝ ਨਵਾਂ ਕਰਦਾ ਹੈ, ਅੱਛਾ ਇਨਸਾਨ, ਅੱਛਾ ਕਲਾਕਾਰ, ਤੇ ਉਹਨੂੰ ਬਹੁਤ ਵਧਾਵਾ ਦੇਣਾ ਚਾਹੀਦਾ ਆਪਣੀ ਬਲੇਸਿੰਗਸ ਤੇ ਪੋਜ਼ਿਟਿਵਿਟੀ ਦੇ ਨਾਲ। ਤੁਸੀਂ ਸੇਮ ਕਰੋਗੇ ਆਫ ਕੋਰਸ। ਫਿਲਹਾਲ ਦੇ ਲਈ ਇੰਨਾ ਹੀ। ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ, ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।